ਗੋਆ 'ਚ ਹਨੀਮੂਨ ਦਾ ਵਾਅਦਾ ਕਰਕੇ ਅਯੁੱਧਿਆ ਲੈ ਗਿਆ ਪਤੀ, ਪਤਨੀ ਨੇ ਮੰਗਿਆ ਤਲਾਕ, ਕੋਰਟ ਤੱਕ ਪਹੁੰਚਿਆ ਮਾਮਲਾ। ਪੂਰੀ ਖਬਰ ਸੁਣ ਕੇ ਹੋਵੋਗੇ ਹੈਰਾਨ। ਸ਼ੁੱਕਰਵਾਰ ਨੂੰ ਭੋਪਾਲ ਦੀ ਫੈਮਿਲੀ ਕੋਰਟ ਦੇ ਵਿੱਚ ਪਤੀ ਪਤਨੀ ਵਿਚਾਲੇ ਬਹੁਤ ਹੀ ਪੇਚੀਦਾ ਮਾਮਲਾ ਸੁਣਵਾਈ ਲਈ ਆਇਆ ਹੈ। ਕਹਾਣੀ ਸੁਣਨ ਤੋਂ ਬਾਅਦ ਮਾਮਲਾ ਭਾਰਤੀ ਮੀਡੀਆ ਵਿੱਚ ਚਰਚਾ ਦਾ ਵਿਸ਼ਾ ਬਣ ਗਿਆ। ਜੇ ਤੁਸੀਂ ਵੀ ਪੂਰੀ ਕਹਾਣੀ ਸੁਣੋਗੇ ਆਖਿਰ ਤੱਕ ਤਾਂ ਤੁਸੀਂ ਹੈਰਾਨ ਹੋ ਜਾਓਗੇ ਕਿ ਅਜਿਹਾ ਵੀ ਹੋ ਸਕਦਾ ਸੀ। ਜਿੱਥੇ ਪੰਜ ਮਹੀਨੇ ਪਹਿਲਾਂ ਵਿਆਹ ਕਰਵਾਉਣ ਵਾਲੀ ਇੱਕ ਕੁੜੀ ਨੇ ਤਲਾਕ ਦੇ ਲਈ ਪਰਿਵਾਰਕ ਅਦਾਲਤ ਦਾ ਦਰਵਾਜ਼ਾ ਖੜਕਾਇਆ ਹੈ। ਪਤਨੀ ਦਾ ਦੋਸ਼ ਹੈ ਕਿ ਉਸਦੇ ਪਤੀ ਨੇ ਉਸ ਨੂੰ ਹਨੀਮੂਨ ਦੇ ਲਈ ਗੋਆ ਦਾ ਵਾਅਦਾ ਕੀਤਾ ਸੀ, ਪਰ ਉਹ ਉਸ ਨੂੰ ਗੋਆ ਲੈ ਜਾਣ ਦੇ ਬਜਾਏ ਅਯੁੱਧਿਆ ਅਤੇ ਵਾਰਾਣਸੀ ਦੇ ਤੀਰਥਾਂ ਤੇ ਲੈ ਜਾਂਦਾ ਹੈ। ਜੋੜੇ ਦੇ ਦੌਰੇ ਤੋਂ ਵਾਪਸ ਆਉਣ ਤੋਂ ਦਸ ਦਿਨ ਬਾਅਦ ਸ਼ੁੱਕਰਵਾਰ ਨੂੰ ਫੈਮਿਲੀ ਕੋਰਟ ਨੂੰ ਕੇਸ ਦੀ ਰਿਪੋਰਟ ਦਿੱਤੀ ਗਈ ਸੀ। ਪਿਪਲਾਨੀ ਦੇ ਰਹਿਣ ਵਾਲੇ ਇਸ ਜੋੜੇ ਦਾ ਵਿਆਹ ਅਗਸਤ ਦੋ ਹਜ਼ਾਰ ਤੇਈ ਵਿੱਚ ਹੋਇਆ ਸੀ। ਪਤਨੀ ਮੁਤਾਬਕ ਉਸ ਦਾ ਪਤੀ I T sector ਦੇ ਵਿੱਚ ਹੈ ਤੇ ਉਸ ਨੂੰ ਚੰਗੀ ਤਨਖਾਹ ਮਿਲਦੀ ਹੈ ਤੇ ਉਹ ਚੰਗੀ ਕਮਾਈ ਵੀ ਕਰਦਾ ਹੈ। ਅਜਿਹੇ ਦੇ ਵਿੱਚ ਉਹਨਾਂ ਦੇ ਲਈ ਹਨੀਮੂਨ ਲਈ ਵਿਦੇਸ਼ ਜਾਣਾ ਕੋਈ ਵੱਡੀ ਗੱਲ ਨਹੀਂ ਸੀ, ਪਰ ਉਹ ਉਸ ਨੂੰ ਹਨੀਮੂਨ ਦੀ ਜਗ੍ਹਾ ਗੋਆ ਦੀ ਜਗ੍ਹਾ ਅ, ਅਯੁੱਧਿਆ ਤੇ ਬਨਾਰਸ ਦੇ ਧਾਰਮਿਕ ਯਾਤਰਾ ਦੌਰੇ ਤੇ ਲੈ ਜਾਂਦਾ ਹੈ। ਉਸਦੇ ਵੱਲੋਂ ਅਦਾਲਤ ਦੇ ਵਿੱਚ ਦਿੱਤੇ ਬਿਆਨਾਂ ਮੁਤਾਬਕ ਉਸਦੇ ਪਤੀ ਨੇ ਕਿਹਾ ਕਿ ਆਪਣੇ ਹਨੀਮੂਨ ਦੀਆਂ ਜੋ ਹੈ ਯੋਜਨਾਵਾਂ ਤੋਂ ਇਨਕਾਰ ਕਰ ਦਿੱਤਾ। ਇਹ ਕਹਿ ਕੇ ਇਨਕਾਰ ਕੀਤਾ ਕਿ ਉਸ ਨੂੰ ਆਪਣੇ ਮਾਤਾ-ਪਿਤਾ ਦੀ ਦੇਖਭਾਲ ਕਰਨੀ ਹੈ, ਇਸ ਲਈ ਉਹਨਾਂ ਨੂੰ ਕਿਸੇ ਭਾਰਤੀ ਸਥਾਨ ਤੇ ਜਾਣਾ ਚਾਹੀਦਾ ਹੈ, ਜਿਸ ਦੇ ਉੱਤੇ ਪਤਨੀ ਵੀ ਮੰਨ ਗਈ। ਹਾਲਾਂਕਿ ਉਸਨੇ ਗੋਆ ਅਤੇ ਦੱਖਣੀ ਭਾਰਤ ਦੀ ਯਾਤਰਾ ਕਰਨ ਦਾ ਫੈਸਲਾ ਕੀਤਾ। ਕੁੜੀ ਦੇ ਪਤੀ ਨੇ ਅਯੁੱਧਿਆ ਤੇ ਵਾਰਾਣਸੀ ਦੇ ਲਈ ਹਵਾਈ ਟਿਕਟਾਂ ਬੁੱਕ ਕਰਵਾਈਆਂ ਸਨ, ਕਿਉਂਕਿ ਉਸ ਦੀ ਮਾਂ ਰਾਮ ਮੰਦਿਰ ਦੇ ਪਵਿੱਤਰ ਸਮਾਰੋਹ ਤੋਂ ਪਹਿਲਾਂ ਜੋ ਹੈ ਪਵਿੱਤਰ ਸ਼ਹਿਰ ਵਿੱਚ ਜਾਣਾ ਚਾਹੁੰਦੀ ਸੀ। ਇਹ ਗੱਲ ਕੁੜੀ ਦੇ ਪਤੀ ਨੇ ਯਾਤਰਾ ਤੇ ਜਾਣ ਤੋਂ ਇੱਕ ਦਿਨ ਪਹਿਲਾਂ ਦੱਸੀ ਤਾਂ ਪਤਨੀ ਨੇ ਹੰਗਾਮਾ ਕਰ ਦਿੱਤਾ, ਪਰ ਯਾਤਰਾ ਤੋਂ ਵਾਪਸ ਆਉਣ ਤੋਂ ਦਸ ਦਿਨ ਬਾਅਦ ਉਸਨੇ ਸ਼ੁੱਕਰਵਾਰ ਨੂੰ ਆਪਣੇ ਪਤੀ ਤੋਂ ਤਲਾਕ ਲੈਣ ਦੇ ਲਈ ਪਰਿਵਾਰਕ ਅਦਾਲਤ ਦਾ ਦਰਵਾਜ਼ਾ ਖੜਕਾ ਦਿੱਤਾ। ਕੁੜੀ ਨੇ ਇਹ ਵੀ ਕਿਹਾ ਕਿ ਉਸਦਾ ਪਤੀ ਉਸ ਦੇ ਨਾਲੋਂ ਆਪਣੇ ਪਰਿਵਾਰਕ ਮੈਂਬਰਾਂ ਦਾ ਜ਼ਿਆਦਾ ਧਿਆਨ ਰੱਖਦਾ ਹੈ। ਦੂਜੇ ਪਾਸੇ ਪਤੀ ਨੇ ਫੈਮਿਲੀ ਕੋਰਟ ਦੇ ਵਿੱਚ ਕੌਂਸਲਰ ਨੂੰ ਜੋ ਹੈ ਦੱਸਿਆ ਕਿ ਉਸ ਦੀ ਪਤਨੀ ਇਸ ਮੁੱਦੇ ਨੂੰ ਲੈ ਕੇ ਕਾਫੀ ਹੰਗਾਮਾ ਕਰ ਰਹੀ ਹੈ। ਭੋਪਾਲ ਫੈਮਿਲੀ ਕੋਰਟ ਦੇ ਵਕੀਲ ਸ਼ੈਲ ਅਵਸਤੀ ਨੇ ਕਿਹਾ ਕਿ ਜੋੜੇ ਦੀ ਕੌਂਸਲਿੰਗ ਕੀਤੀ ਜਾ ਰਹੀ ਹੈ। ਗੋਆ 'ਚ ਹਨੀਮੂਨ ਦਾ ਵਾਅਦਾ ਕਰਕੇ ਅਯੁੱਧਿਆ ਲੈ ਗਿਆ ਪਤੀ, ਪਤਨੀ ਨੇ ਮੰਗਿਆ ਤਲਾਕ, ਕੋਰਟ ਤੱਕ ਪਹੁੰਚਿਆ ਮਾਮਲਾ। ਪੂਰੀ ਖਬਰ ਸੁਣ ਕੇ ਹੋਵੋਗੇ ਹੈਰਾਨ।
ਸ਼ੁੱਕਰਵਾਰ ਨੂੰ ਭੋਪਾਲ ਦੀ ਫੈਮਿਲੀ ਕੋਰਟ ਦੇ ਵਿੱਚ ਪਤੀ ਪਤਨੀ ਵਿਚਾਲੇ ਬਹੁਤ ਹੀ ਪੇਚੀਦਾ ਮਾਮਲਾ ਸੁਣਵਾਈ ਲਈ ਆਇਆ ਹੈ। ਕਹਾਣੀ ਸੁਣਨ ਤੋਂ ਬਾਅਦ ਮਾਮਲਾ ਭਾਰਤੀ ਮੀਡੀਆ ਵਿੱਚ ਚਰਚਾ ਦਾ ਵਿਸ਼ਾ ਬਣ ਗਿਆ। ਜੇ ਤੁਸੀਂ ਵੀ ਪੂਰੀ ਕਹਾਣੀ ਸੁਣੋਗੇ ਆਖਿਰ ਤੱਕ ਤਾਂ ਤੁਸੀਂ ਹੈਰਾਨ ਹੋ ਜਾਓਗੇ ਕਿ ਅਜਿਹਾ ਵੀ ਹੋ ਸਕਦਾ ਸੀ। ਜਿੱਥੇ ਪੰਜ ਮਹੀਨੇ ਪਹਿਲਾਂ ਵਿਆਹ ਕਰਵਾਉਣ ਵਾਲੀ ਇੱਕ ਕੁੜੀ ਨੇ ਤਲਾਕ ਦੇ ਲਈ ਪਰਿਵਾਰਕ ਅਦਾਲਤ ਦਾ ਦਰਵਾਜ਼ਾ ਖੜਕਾਇਆ ਹੈ। ਪਤਨੀ ਦਾ ਦੋਸ਼ ਹੈ ਕਿ ਉਸਦੇ ਪਤੀ ਨੇ ਉਸ ਨੂੰ ਹਨੀਮੂਨ ਦੇ ਲਈ ਗੋਆ ਦਾ ਵਾਅਦਾ ਕੀਤਾ ਸੀ, ਪਰ ਉਹ ਉਸ ਨੂੰ ਗੋਆ ਲੈ ਜਾਣ ਦੇ ਬਜਾਏ ਅਯੁੱਧਿਆ ਅਤੇ ਵਾਰਾਣਸੀ ਦੇ ਤੀਰਥਾਂ ਤੇ ਲੈ ਜਾਂਦਾ ਹੈ। ਜੋੜੇ ਦੇ ਦੌਰੇ ਤੋਂ ਵਾਪਸ ਆਉਣ ਤੋਂ ਦਸ ਦਿਨ ਬਾਅਦ ਸ਼ੁੱਕਰਵਾਰ ਨੂੰ ਫੈਮਿਲੀ ਕੋਰਟ ਨੂੰ ਕੇਸ ਦੀ ਰਿਪੋਰਟ ਦਿੱਤੀ ਗਈ ਸੀ। ਪਿਪਲਾਨੀ ਦੇ ਰਹਿਣ ਵਾਲੇ ਇਸ ਜੋੜੇ ਦਾ ਵਿਆਹ ਅਗਸਤ ਦੋ ਹਜ਼ਾਰ ਤੇਈ ਵਿੱਚ ਹੋਇਆ ਸੀ। ਪਤਨੀ ਮੁਤਾਬਕ ਉਸ ਦਾ ਪਤੀ I T sector ਦੇ ਵਿੱਚ ਹੈ ਅਤੇ ਉਸ ਨੂੰ ਚੰਗੀ ਤਨਖਾਹ ਮਿਲਦੀ ਹੈ ਤੇ ਉਹ ਚੰਗੀ ਕਮਾਈ ਵੀ ਕਰਦਾ ਹੈ। ਅਜਿਹੇ ਦੇ ਵਿੱਚ ਉਹਨਾਂ ਦੇ ਲਈ ਹਨੀਮੂਨ ਲਈ ਵਿਦੇਸ਼ ਜਾਣਾ ਕੋਈ ਵੱਡੀ ਗੱਲ ਨਹੀਂ ਸੀ, ਪਰ ਉਹ ਉਸ ਨੂੰ ਹਨੀਮੂਨ ਦੀ ਜਗ੍ਹਾ ਗੋਆ ਦੀ ਜਗ੍ਹਾ ਅਯੁੱਧਿਆ ਤੇ ਬਨਾਰਸ ਦੇ ਧਾਰਮਿਕ ਯਾਤਰਾ ਦੌਰੇ ਤੇ ਲੈ ਜਾਂਦਾ ਹੈ। ਉਸਦੇ ਵੱਲੋਂ ਅਦਾਲਤ ਦੇ ਵਿੱਚ ਦਿੱਤੇ ਬਿਆਨਾਂ ਮੁਤਾਬਕ ਉਸਦੇ ਪਤੀ ਨੇ ਕਿਹਾ ਕਿ ਆਪਣੇ ਹਨੀਮੂਨ ਦੀਆਂ ਜੋ ਹੈ ਯੋਜਨਾਵਾਂ ਤੋਂ ਇਨਕਾਰ ਕਰ ਦਿੱਤਾ। ਇਹ ਕਹਿ ਕੇ ਇਨਕਾਰ ਕੀਤਾ ਕਿ ਉਸ ਨੂੰ ਆਪਣੇ ਮਾਤਾ-ਪਿਤਾ ਦੀ ਦੇਖਭਾਲ ਕਰਨੀ ਹੈ, ਇਸ ਲਈ ਉਹਨਾਂ ਨੂੰ ਕਿਸੇ ਭਾਰਤੀ ਸਥਾਨ ਤੇ ਜਾਣਾ ਚਾਹੀਦਾ ਹੈ, ਜਿਸ ਦੇ ਉੱਤੇ ਪਤਨੀ ਵੀ ਮੰਨ ਗਈ। ਹਾਲਾਂਕਿ ਉਸਨੇ ਗੋਆ ਅਤੇ ਦੱਖਣੀ ਭਾਰਤ ਦੀ ਯਾਤਰਾ ਕਰਨ ਦਾ ਫੈਸਲਾ ਕੀਤਾ। ਕੁੜੀ ਦੇ ਪਤੀ ਨੇ ਅਯੁੱਧਿਆ ਤੇ ਵਾਰਾਣਸੀ ਦੇ ਲਈ ਹਵਾਈ ਟਿਕਟਾਂ ਬੁੱਕ ਕਰਵਾਈਆਂ ਸਨ, ਕਿਉਂਕਿ ਉਸ ਦੀ ਮਾਂ ਰਾਮ ਮੰਦਿਰ ਦੇ ਪਵਿੱਤਰ ਸਮਾਰੋਹ ਤੋਂ ਪਹਿਲਾਂ ਜੋ ਹੈ ਪਵਿੱਤਰ ਸ਼ਹਿਰ ਵਿੱਚ ਜਾਣਾ ਚਾਹੁੰਦੀ ਸੀ। ਇਹ ਗੱਲ ਕੁੜੀ ਦੇ ਪਤੀ ਨੇ ਯਾਤਰਾ ਤੇ ਜਾਣ ਤੋਂ ਇੱਕ ਦਿਨ ਪਹਿਲਾਂ ਦੱਸੀ ਤਾਂ ਪਤਨੀ ਨੇ ਹੰਗਾਮਾ ਕਰ ਦਿੱਤਾ, ਪਰ ਯਾਤਰਾ ਤੋਂ ਵਾਪਸ ਆਉਣ ਤੋਂ ਦਸ ਦਿਨ ਬਾਅਦ ਉਸਨੇ ਸ਼ੁੱਕਰਵਾਰ ਨੂੰ ਆਪਣੇ ਪਤੀ ਤੋਂ ਤਲਾਕ ਲੈਣ ਦੇ ਲਈ ਪਰਿਵਾਰਕ ਅਦਾਲਤ ਦਾ ਦਰਵਾਜ਼ਾ ਖੜਕਾ ਦਿੱਤਾ। ਕੁੜੀ ਨੇ ਇਹ ਵੀ ਕਿਹਾ ਕਿ ਉਸਦਾ ਪਤੀ ਉਸਦੇ ਨਾਲੋਂ ਆਪਣੇ ਪਰਿਵਾਰਕ ਮੈਂਬਰਾਂ ਦਾ ਜ਼ਿਆਦਾ ਧਿਆਨ ਰੱਖਦਾ ਹੈ। ਦੂਜੇ ਪਾਸੇ ਪਤੀ ਨੇ ਫੈਮਿਲੀ ਕੋਰਟ ਦੇ ਵਿੱਚ ਕੌਂਸਲਰ ਨੂੰ ਜੋ ਹੈ ਦੱਸਿਆ ਕਿ ਉਸ ਦੀ ਪਤਨੀ ਇਸ ਮੁੱਦੇ ਨੂੰ ਲੈ ਕੇ ਕਾਫੀ ਹੰਗਾਮਾ ਕਰ ਰਹੀ ਹੈ। ਭੋਪਾਲ ਫੈਮਿਲੀ ਕੋਰਟ ਦੇ ਵਕੀਲ ਸ਼ੈਲ ਅਵਸਤੀ ਨੇ ਕਿਹਾ ਕਿ ਜੋੜੇ ਦੀ ਕੌਂਸਲਿੰਗ ਕੀਤੀ ਜਾ ਰਹੀ ਹੈ।